ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਦੇ ਵਿੱਚ। ਅੱਜ ਆਪਾਂ ਜਿਹੜਾ ਟੌਪਿਕ ਲੈ ਕੇ ਆਏ ਉਹ ਬਹੁਤ ਹੀ ਵਧੀਆ ਲੋਅਰ ਬਣਾਉਣ ਦਾ ਤਰੀਕਾ ਹਨਾ, ਭਾਵੇਂ ਕਿਸੇ ਭੈਣ ਨੇ ਆਪਦਾ ਪਲਾਜੋ ਬਣਾਉਣਾ, ਭਾਵੇਂ ਲੋਅਰ ਬਣਾਉਣੀ ਆ। ਇਹ ਛੋਟੇ ਬੱਚੇ ਦੀ ਲੋਅਰ ਜਿਹਦੀ ਮੈਂ ਪਹਿਲਾਂ ਵੀਡੀਓ ਪਾ ਚੁੱਕਿਆ ਹਨਾ ਕਟਾਈ ਦੀ, ਤੇ ਉਹਦੀ ਆਪਾਂ ਲੋਅਰ ਹੁਣ ਬਣਾਉਣੀ ਸ਼ੁਰੂ ਕਰਦੇ ਹਾਂ। ਜੇਬਾਂ ਕੱਟ ਰਹੇ ਹਾਂ, 13 ਇੰਚ ਲੰਬਾਈ ਆ ਤੇ ਜੇਬਾਂ ਦੀ ਚੌੜਾਈ ਵੀ ਲਗਭਗ 13 ਇੰਚ ਹੀ ਆ, 6.5 ਆ। ਠੀਕ ਆ। ਆਹ ਜੋੜ ਪਾਉਣਾ ਪਤਾ ਕਰਕੇ ਮੈਂ ਵੱਧ ਰੱਖ ਰਿਹਾ, ਇੱਥੋਂ ਕੱਟ ਲਿਆ ਕਰੋ ਇਹ ਬਿਲਕੁਲ ਸਿੱਧਾ। ਪਹਿਲਾਂ ਇਹਦੇ ਜੋੜ ਪਾਵਾਂਗੇ ਆਪਾਂ, ਠੀਕ ਆ। ਇੱਥੋਂ ਤੁਸੀਂ ਗੋਲਾਈ ਦੇਣੀ ਆ ਲਗਭਗ 2 ਇੰਚ ਇਸ ਤਰ੍ਹਾਂ। ਹਾਂ, ਇਸੇ ਤਰ੍ਹਾਂ ਇੱਧਰ ਬਾਅਦ ਘੱਟ ਸਾਰੀ ਇੱਕੋ ਜਿਹੀ ਕੱਟ ਲੈਣੀ ਲਓ। ਫਿਰ ਵੀ ਜੇ ਕਿਸੇ ਚੀਜ਼ ਦੀ ਨਾ ਸਮਝ ਲੱਗੇ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਪੁੱਛ ਲਿਓ। ਇੱਕ ਵਾਰੀ ਮੈਂ ਇਹਦੇ ਜੋੜ ਪਾ ਦਿਆਂ, ਉੱਧਰੋਂ ਤਾਰ ਲਾ ਦੇ, ਉੱਧਰੋਂ ਕੱਢ ਕੇ ਤਾਰ ਲਾ। ਹਾਂ, ਧਾਗਾ ਆਪਾਂ ਨੇ ਪਹਿਲਾਂ ਹੀ ਚੜਾਇਆ ਹੋਇਆ ਹੈਗਾ। ਲਓ ਮੈਂ ਲਾ ਦਿਆਂ। ਹਾਂ, ਛੱਡ ਛੱਡ। ਜਦੋਂ ਕੱਪੜਾ ਘੱਟ ਹੋਵੇ ਨਾ, ਇਹ ਜੋੜ ਲਾ ਲਿਆ ਕਰੋ ਵਿਚਾਲੇ। ਹਾਂ, ਦੋਨੇ ਪਾਸੇ ਕੰਨੀ ਆ, ਆਪਾਂ ਕੰਨੀ ਨੱਪ ਦਿਆਂਗੇ। ਆਦਮ ਕੈਂਚੀ ਫੜਾਓ, ਹਲਕਾ ਜਿਹਾ ਪੱਕਾ ਕਰਨਾ, ਜ਼ਿਆਦਾ ਨਹੀਂ ਬਸ। ਜੇ ਆਪਾਂ ਇਹਨੂੰ ਪਹਿਲਾਂ ਇਕੱਠਿਆਂ ਦੇ ਜੋੜ ਲਾ, ਫਿਰ ਇਹਨੂੰ ਇਕੱਠੇ ਜੋੜ ਨੂੰ ਨੱਪ ਦਿਆਂਗੇ, ਇੱਕ ਸਾਈਡ ਤੇ ਨਾ ਨੱਪਾਂਗੇ। ਇੱਧਰ ਵੀ ਕੰਨੀ ਆ। ਇਹ ਐ ਨੱਪ ਦਿਆ ਕਰੋ। ਜੇ ਧਾਗੇ ਨਿਕਲਦੇ ਹੋਣ ਫਿਰ ਦੂਜੂ ਲੇੜਨਾ, ਜਿਵੇਂ ਆਪਾਂ ਪਜਾਮੇ ਝੋਲੀ ਲੇੜਦੇ ਹਾਂ। ਹਾਂ, ਕਾਫੀ ਦਿਨਾਂ ਦੇ ਭੈਣਾਂ ਦੇ ਨਾ ਮੈਸੇਜ ਆ ਰਹੇ ਸੀ ਬਾਈ ਇੱਕ ਅੱਧੀ ਤੁਸੀਂ ਵੀਡੀਓ ਸਿਲਾਈ ਦੀ ਪਾ ਦਿਓ। ਕੋਸ਼ਿਸ਼ ਕਰਾਂਗੇ ਜਿੰਨੀ ਪੈ ਗਈ ਆਪਾਂ ਓਨੀ, ਹਨਾ। ਇਹ ਨਹੀਂ ਤੁਹਾਡੇ ਨਾਲ ਵਾਅਦਾ ਕਰਦੇ ਵੀ ਪੂਰੀ ਸਾਰੀ ਪੈ ਜੇ ਤੇ ਸਾਰੀ ਪੈ ਜੇ, ਕੋਈ ਨਾ ਡਿੱਕਾ ਲੱਗਿਆ ਤਾਂ ਹੋ ਸਕਦਾ ਸਾਰੀ ਲੋਅਰ ਦੀ ਆਪਾਂ ਵੀਡੀਓ ਪਾ ਸਕੀਏ। ਤਾਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜੀਆਂ ਭੈਣਾਂ ਜਾਂ ਭਰਾ ਚੈਨਲ ਤੇ ਨਵੇਂ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤਾਂ ਅੱਗੇ ਨਾਲ ਦੀ ਨਾਲ ਕੱਟੀ ਜਾਇਆ ਕਰੋ, ਫਿਰ ਸਫਾਈ ਵੱਧ ਆਉਂਦੀ। ਜੇ ਕੱਪੜਾ ਖਿੱਚ ਮਾਰਦਾ ਨਾ ਆਪਾਂ ਨੂੰ ਲੱਗੇ ਐ ਪਿੱਛੋਂ ਪਾ ਲਿਆ ਕਰੋ ਹੱਥਾਂ ਹੀ।
ਦੋਨੇ ਧਾਗੇ ਕੱਟਾਂਗੇ। ਹਾਂ, ਆ ਮੈਂ ਟੱਕ ਲਾਏ ਹੋਏ ਸੀ ਨਾ, ਆ ਜਾ ਖੁਸ਼ੀ, ਇੱਥੇ ਬੈਠੋ ਜਿਵੇਂ ਦੇ। ਬਾਕੀ ਜੇ ਕਿਸੇ ਚੀਜ਼ ਦੀ ਨਾ ਸਮਝ ਲੱਗੇ, ਤੁਸੀਂ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਪੁੱਛ ਲਿਓ ਮੈਨੂੰ, ਹਨਾ। ਟੱਕ ਆਪਾਂ ਲਾਉਣੇਗੇ ਅਜੇ ਰਹਿੰਦੇ। ਫੀਤਾ ਦੇਵਾਂ ਇੰਚੀ ਟੇਪ? ਆਹ ਉੱਪਰੋਂ ਲਾਈ ਸੀ ਆਪਾਂ 3.5 ਇੰਚ ਤੇ, ਇੱਥੋਂ ਤੁਸੀਂ ਜਿਹੜੇ ਨਿਸ਼ਾਨ ਲਾਉਣਾ ਦੇਖੋ 3.5 ਤੇ, ਇਹ ਕੈਂਚੀ ਦੇ ਨਾਲ ਟੱਕ ਲਾ ਦੇਣੇ 3.5 ਤੇ, ਜਿਨ੍ਹਾਂ ਦੇ ਤੁਸੀਂ ਲਾਸਟਿਕ ਪਾਉਣੀ 1.25 ਇੰਚ, ਤੇ ਮੂੰਹ ਜਿਹੜਾ ਜਵਾਕ ਦਾ ਬੱਚੇ ਦਾ ਉਹ ਰੱਖਣਾ 6.5 ਇੰਚ ਹੱਥ ਦੇ ਹਿਸਾਬ ਦੇ ਨਾਲ। ਇਹ ਆ ਲਾ ਲਿਆ ਆਪਾਂ 6.5। ਐਂ ਜੇ ਕਿਸੇ ਭੈਣ ਦਾ ਹੱਥ, ਕਿਉਂਕਿ ਕੁੜੀਆਂ ਦੇ ਹੱਥ ਵੀ ਛੋਟੇ ਹੁੰਦੇ ਆ, ਕੁੜੀਆਂ ਨੇ ਵੀ ਜੇ ਆਪਦਾ ਪਲਾਜੋ ਜਾਂ ਕੁਝ ਵੀ ਬਣਾਉਣਾ ਹਨਾ, ਪਜਾਮਾ ਜਾਂ ਲੋਅਰ ਵਗੈਰਾ, ਤਾਂ ਤੁਸੀਂ 6.5 ਇੰਚ ਬਹੁਤ ਹੈਗਾ ਮੂੰਹ ਜਿਹੜਾ। ਛੋਟੇ ਪੱਲਿਆਂ ਤੇ ਆਪਾਂ ਟੱਕ ਲਾਏ, ਧਿਆਨ ਰੱਖਣਾ। ਇੱਕ ਲੜ ਚੱਕਾਂਗੇ, ਸਿੱਧੇ ਪਾਸੇ ਦੀ ਜੇਬ ਰੱਖਾਂਗੇ ਆ ਮਿੰਦੇ ਤੇ। ਹਾਂ, ਐਂ ਜੇਬ ਲੈ ਕੇ ਨਾ, ਐਂ ਜੇਬ ਲਾ ਲੈਣੀ ਆ, ਚੜਾ ਕੇ ਨਾ ਕਰਨਾ ਆਪਾਂ ਨੇ। 1.5 ਇੰਚ ਦਾ ਆ ਜਿਹੜਾ ਇੱਥੋਂ ਗੈਪ ਹੁੰਦਾ, ਇਹ 1.5 ਇੰਚ ਦਾ ਹੁੰਦਾ, ਧਿਆਨ ਦੇ ਨਾਲ। ਜਿੱਥੇ ਜਿੱਥੇ ਟੱਕ ਲੱਗੇ, ਟੱਕ ਦੇ ਸੈਂਟਰ ਸੈਂਟਰ ਦੇ ਵਿੱਚ ਸਿਲਾਈ ਲੱਗੂਗੀ ਆਪਣੀ। ਹਾਂਜੀ। ਪੂਰੀ ਗੌਰ ਨਾਲ ਜਦੋਂ ਤੁਸੀਂ ਦੇਖੋ ਨਾ, ਸੌਖੀ ਸਮਝ ਲੱਗਦੀ ਹੈ। ਜਮਾਂ ਸੌਖਾ ਤਰੀਕਾ ਜੇਬਾਂ ਲਾਉਣ ਦਾ। ਟੱਕ ਤੋਂ ਲੈ ਕੇ ਟੱਕ ਤਿੱਕਰ ਹੀ ਬਸ ਹਲਕਾ ਜਿਹਾ ਪੱਕਾ ਕਰਕੇ ਬਾਹਰ ਕੱਢ ਦੇਣਾ ਬਸ। ਇਸੇ ਤਰ੍ਹਾਂ ਹੀ ਆਪਾਂ ਦੂਜੀ, ਇਹ ਤਾਹਾਂ ਤੋਂ ਥੱਲੇ ਨੂੰ ਆਏ ਸੀਗੇ, ਦੂਸਰੀ ਥੱਲੇ ਤੁਹਾਨੂੰ, ਦੂਸਰੀ ਜੇਬ ਥੱਲੇ ਤੇ ਉਹ ਤਾਂਹ ਨੂੰ ਜਾਵਾਂਗੇ। ਟੱਕਾਂ ਦੇ ਵਿੱਚ ਨਾ ਟੱਕ ਮਿਲਾ ਲਿਆ ਕਰੋ, ਹੁਣੀ ਨਾਲ ਦੀਆਂ ਤੁਹਾਨੂੰ ਦਿਖਾਈ ਚੱਲਾਂਗੇ ਉਵੇਂ ਉਵੇਂ। ਆਹ ਦੇਖੋ, ਇਹ ਆ ਟੱਕ ਲੱਗੇ, ਧਾਗੇ ਪਹਿਲਾਂ ਕੱਟੇ, ਇਹ ਆ ਦੇਖੋ ਟੱਕਾਂ ਦੇ ਵਿੱਚ ਟੱਕ ਲਾ ਤੇ, ਇੱਧਰੋਂ ਵੀ ਟੱਕਾਂ ਦੇ ਵਿੱਚ ਆਪਾਂ ਟੱਕ ਲਾ ਤਾ ਇਸ ਤਰ੍ਹਾਂ, ਠੀਕ ਆ। ਇਹਨੂੰ ਰੱਖਾਂਗੇ ਸਾਈਡ ਤੇ। ਹੁਣ ਦੂਜਾ ਪੱਲਾ ਚੱਕਾਂਗੇ। ਪੁਰਸੇ ਤੇ ਜੇ ਕੱਪੜੇ 'ਚ ਹੋਵੇ ਨਿਸ਼ਾਨ ਲਾ ਲੈਣਾ ਗਾ, ਕਈ ਵਾਰੀ ਭੁਲੇਖਾ ਲੱਗ ਜਾਂਦਾ।
ਹੁਣ ਥੱਲਿਓਂ ਆਪਾਂ ਤਾਂ ਨੂੰ 1.5 ਇੰਚ ਜੇਬ ਨੂੰ ਤਾਹਾਂ ਕੱਢ ਦਿਆ ਕਰੋ। ਤੇ ਇੱਥੋਂ ਆ ਮੁੰਡੇ ਦੇ ਹੱਥ ਕੋਲ ਇੱਥੋਂ ਆ 1.5 ਇੰਚ ਕੱਪੜਾ ਟੱਕ ਤੋਂ ਉੱਪਰ ਕੱਢਣਾ, ਠੀਕ ਆ। ਜਿਹੜੀਆਂ ਭੈਣਾਂ ਨੂੰ ਸਮਝ ਲੱਗ ਗਈ ਉਹ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸਿਓ, ਜਿਹਨਾਂ ਨੂੰ ਨਹੀਂ ਲੱਗੀ ਉਹ ਵੀ ਲਾਜ਼ਮੀ ਦੱਸਿਓ, ਹਨਾ, ਤਾਂ ਕਿ ਆਪਾਂ ਹੋਰ ਵੀਡੀਓ ਦੁਬਾਰੇ ਪਾ ਦਾਂਗੇ। ਬਸ ਟੱਕ ਤਿੱਕਰ ਆ ਸਿਉਣ ਲਾਉਣੀ ਪਹਿਲੀ ਜਿਹੜੀ ਹੁਣ ਮੈਂ ਲਾ ਰਹੀ ਹਾਂ। ਇੱਥੇ ਪੱਕਾ ਕਰਕੇ ਟੱਕ ਕੋਲੇ ਆ ਕੇ ਬਾਹਰ ਕੱਢ ਦਾਂਗੇ। ਲਓ ਜੀ, ਜਮਾਂ ਸੌਖੇ ਤਰੀਕੇ ਨਾਲ ਤੁਹਾਨੂੰ ਦੱਸ ਰਹੇ ਹਾਂ, ਫਿਰ ਵੀ ਜੇ ਕਿਸੇ ਭੈਣ ਦੇ ਸਮਝ ਨਹੀਂ ਆਉਂਦੀ ਤਾਂ ਤੁਸੀਂ ਦੁਬਾਰੇ ਪੁੱਛ ਸਕਦੇ ਹੋ, ਹਨਾ, ਵੀ ਬਾਈ ਜੇਬਾਂ ਕਿਵੇਂ ਲਾਈਆਂ ਸੀ, ਸਾਨੂੰ ਦੁਬਾਰੇ ਦੱਸ ਦਿਓ। ਧਾਗੇ ਨਾਲ ਦੀ ਨਾਲ ਕੱਟੀ ਜਾਣੇ ਆਪਾਂ, ਧਾਗਾ ਨਹੀਂ ਛੱਡਣਾ ਹੁੰਦਾ। ਆਹ ਲਓ ਟੱਕ ਉਵੇਂ ਟੱਕਾਂ 'ਚ ਟੱਕ ਲਾ ਤੇ ਇੱਥੇ ਵੀ ਆਪਾਂ ਟੱਕਾਂ ਦੇ ਵਿੱਚ ਟੱਕ ਲਾ ਤੇ, ਠੀਕ ਆ। ਹੁਣ ਆਪਾਂ ਲਾਵਾਂਗੇ ਐਂ ਕਰਕੇ, ਪੂਰਾ ਗੌਰ ਨਾਲ ਦੇਖੀ ਚੱਲਿਓ। ਇਹ ਐਂ ਇਹ ਆ ਗਈ ਜੇਬ ਦੀ ਬਾਹਰਲੀ ਸਿਉਣ ਜਿਹੜੀ ਪੈਰ ਪੈਰ ਦੀ ਲੱਗੀ ਹੁੰਦੀ ਹੈ। ਜੇ ਕਿਸੇ ਭੈਣ ਨੂੰ ਜ਼ਿਆਦਾ ਦਿੱਕਤ ਆਉਂਦੀ ਹੈ ਫਿਰ ਜੇਬਾਂ ਤੇ ਪ੍ਰੈਸ ਮਾਰ ਕੇ ਆਪਾਂ ਬਣਾ ਸਕਦੇ ਹਾਂ। ਜੇ ਹਜੇ ਕਈ ਵਾਰੀ ਹੱਥ ਨਹੀਂ ਟਿਕਿਆ ਹੁੰਦਾ, ਜਿਹੜੀ ਆ ਸਿਉਣ ਅਸੀਂ ਲਾ ਰਹੇ ਨੇ ਟੋਹ ਟੋਹ ਕੇ ਹੱਥ ਨਾਲ, ਇਹੀ ਸਿਉਣ ਪ੍ਰੈਸ ਦੇ ਨਾਲ ਵੀ ਤੁਸੀਂ ਟੋਹ ਆਪਣਾ ਸੈੱਟ ਕਰਕੇ ਮਾਰ ਕੇ ਹੋਰ ਵੀ ਵੱਧ ਸਫਾਈ ਆ ਜਾਊਗੀ। ਆਹ ਲਓ, ਇੱਥੇ ਰੋਕ ਕੇ ਆਪਣੇ ਕੰਨੀ ਨੂੰ ਆਊਗੀ ਮਸ਼ੀਨ ਜੀ, ਬਸ ਹੁਣ ਮੂਹਰੇ ਦੂਜੀ ਜੇਬ ਧਰ ਲਾਂਗੇ। ਕੋਸ਼ਿਸ਼ ਕਰਿਆ ਕਰੋ ਧਾਗਾ ਘੱਟ ਤੋੜਨ ਦੀ ਨਾ, ਫਿਰ ਥੱਲੇ ਮਸ਼ੀਨ ਲੱਛਾ ਨਹੀਂ ਮਾਰ। ਜਦੋਂ ਆਪਾਂ ਵਾਰੀ ਵਾਰੀ ਧਾਗਾ ਤੋੜੀ ਜਾਂਦੇ ਹਾਂ, ਫਿਰ ਨੀਚੇ ਮਸ਼ੀਨ ਕੀ ਹੈ ਲੱਛਾ ਮਾਰ ਜਾਂਦੀ ਹੈ। ਬਾਕੀ ਜਿਹੜੀਆਂ ਭੈਣਾਂ ਦੇ ਸਮਝ ਆਉਂਦੀ ਆ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਜ਼ਰੂਰ ਦੱਸਣ। ਤੇ ਜਦੋਂ ਹੁਣ ਆਪਾਂ ਜੇਬ ਲਾ ਰਹੇ ਨਾ, ਲੋਅਰ ਵਾਲਾ ਪਾਸਾ ਉੱਪਰ ਹੋਣਾ ਚਾਹੀਦਾ, ਨਾ ਕਿ ਜੇਬ ਵਾਲਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਜੇ ਜੇਬ ਵਾਲਾ ਪਾਸਾ ਉੱਪਰ ਆ ਤਾਂ ਸਮਝੋ ਤੁਸੀਂ ਪੁੱਠੇ ਪਾਸੇ ਦੀ ਲੱਗ ਰਹੇ ਹੋ ਨਾ, ਕਿਉਂਕਿ ਸਫਾਈ ਆਪਾਂ ਬਾਹਰ ਦੇਣੀ ਨਾ ਕਿ ਅੰਦਰ। ਪਹਿਲਾਂ ਘੋੜਾ ਥੱਲੇ ਰੱਖਾਂਗੇ। ਆ ਲਓ, ਹੁਣ ਆਪਾਂ ਜੇਬ ਤੇ ਸਿਉਣ ਮਾਰਾਂਗੇ। ਇਸੇ ਤਰ੍ਹਾਂ ਆਪਾਂ ਹੌਲੀ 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 ਸਾਰੇ ਸੂਟਾਂ ਦੀ ਵੀਡੀਓ ਪਾਇਆ ਕਰਾਂਗੇ। ਤੁਸੀਂ ਥੋੜ੍ਹਾ ਜਿਹਾ ਸਹਿਯੋਗ ਦਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਠੀਕ ਆ, ਤਾਂ ਕਿ ਜਿਹੜਾ ਆਪਣਾ ਪਰਿਵਾਰ ਆ ਉਹ ਜਲਦੀ ਵੱਡਾ ਹੋਵੇ। ਤੇ ਬਿਲਕੁਲ ਫ੍ਰੀ ਸੇਵਾ ਇਹ, ਮੈਂ ਦੁਬਾਰੇ ਤੁਹਾਨੂੰ ਫੇਰ ਦੱਸ ਦਿਆਂ, ਕਿਸੇ ਭੈਣ ਨੂੰ ਇਹ ਹੋਊਗਾ ਵੀ ਕੋਈ ਸਿਖਾਉਣ ਦੇ ਪੈਸੇ ਹੋਣਗੇ ਜਾਂ ਗਰੁੱਪ ਦੇ ਵਿੱਚ ਨੰਬਰ ਐਡ ਕਰਾਉਣ ਦੇ, ਤਾਂ ਇਸ ਤਰ੍ਹਾਂ ਕੁਝ ਵੀ ਨਹੀਂਗਾ, ਬਿਲਕੁਲ ਫ੍ਰੀ ਸੇਵਾ। ਆ ਲਓ, ਹੁਣ ਆਪਾਂ ਜੇਬ ਨੂੰ ਪੁੱਠੀ ਕਰਕੇ ਐਂ ਪੈਰ ਪੈਰ ਦੀ ਸਿਉਣ ਲਾਵਾਂਗੇ ਚੰਗੀ ਤਰ੍ਹਾਂ। ਆਹ ਸਿਉਣ ਨੂੰ ਚੰਗੀ ਤਰ੍ਹਾਂ ਲਾ ਦਿਆ ਕਰੋ ਤਾਂ ਕਿ ਮੋਬਾਈਲ ਵਗੈਰਾ ਡਿੱਗੇ ਨਾ, ਡੂੰਘੀ ਕਰਕੇ ਨਾ ਪੈਰ ਪੈਰ ਦੀ ਐਂ।
ਇੱਥੇ ਰੋਕਾਂਗੇ ਆਪਾਂ ਇਹਨੂੰ, ਮੂਹਰੇ ਦੂਜੀ ਜੇਬ ਧਰ ਲਾਂਗੇ ਨਾਲ ਦੀ ਧਾਗਾ ਕੱਟ ਕੇ ਇਸ ਤਰ੍ਹਾਂ। ਬਹੁਤ ਦਿਨਾਂ ਦੇ ਭੈਣਾਂ ਦੇ ਮੈਸੇਜ ਆਉਂਦੇ ਬਈ ਇੱਕ ਅੱਧੀ ਪਾਕਟ ਲਾ ਕੇ ਦਿਖਾ ਦਿਓ ਜਾਂ ਇੱਕ ਅੱਧਾ ਸੂਟ ਸਿਉਂ ਕੇ ਦਿਖਾ ਦਿਓ, ਹਨਾ। ਤਾਂ ਮੈਨੂੰ ਵੀ ਇਹ ਹੁੰਦਾ ਵੀ ਜਦੋਂ ਤੁਸੀਂ ਇੰਨਾ ਪਿਆਰ ਨਾਲ ਕਹਿੰਦੇ ਹੋ ਵੀ ਕੋਈ ਨਾ ਕੋਈ ਵੀਡੀਓ ਪਾਈ ਜਾਵੇ। ਆ ਲਓ, ਪਹਿਲਾਂ ਆਪਾਂ ਅੰਦਰਲੀ ਸਿਉਣ ਲਾ ਲਈਏ। ਇੱਥੇ ਰੋਕ ਕੇ ਹੁਣ ਆਪਾਂ ਦੂਜਾ ਪਾਸਾ ਕਟਿੰਗ ਕਰਕੇ ਇਹਨੂੰ ਸਿੱਧਾ ਪਾਸਾ ਕਰਕੇ ਐ ਸਿੱਧਾ ਕਰਕੇ ਨਾ, ਇਹ ਆ ਦੇਖੋ, ਐਂ ਜਿਵੇਂ ਗੀਜਾ ਲਾਉਣੇ ਹੁੰਦੇ ਆ, ਐ ਸਿੱਧਾ ਕਰਾਂਗੇ ਇਸ ਤਰ੍ਹਾਂ, ਠੀਕ ਆ। ਤੇ ਠੀਕ ਆ, ਜਮਾ ਕਿਨਾਰੇ ਕਿਨਾਰੇ ਤੇ ਸਿਲਾਈ ਹਾਂ। ਚਲੋ, ਇਸ ਤੋਂ ਬਾਅਦ ਕਿਨਾਰੇ ਕਿਨਾਰੇ ਤੇ ਸਿਉਣ ਆਪਾਂ ਲਾਵਾਂਗੇ ਤਾਰ ਹੈ। ਚਲੋ, ਠੀਕ ਆ, ਅੱਛਾ ਕਿ ਬਾਹਰ ਕੱਢਦੇ ਹਾਂ। ਲਓ, ਜਮਾਂ ਸੌਖਾ ਤਰੀਕਾ ਗਾ। ਫਿਰ ਵੀ ਜੇ ਕਿਸੇ ਭੈਣ ਦੇ ਕੋਈ ਚੀਜ਼ ਨਾ ਸਮਝ ਲੱਗੇ ਤਾਂ ਦੁਬਾਰੇ ਪੁੱਛ ਸਕਦੇ ਹੋ, ਹਨਾ। ਧਾਗੇ ਨਾਲ ਦੀ ਨਾਲ ਹੀ ਆਪਾਂ ਕੱਟੀ ਜਾਣੇ ਆ, ਇਹ ਨਹੀਂ ਹੈ ਬਾਅਦ ਚ ਧਾਗੇ ਕੱਟਾਂਗੇ। ਹੁਣ ਆਪਾਂ ਵੱਡੇ ਪੱਲਿਆਂ ਦੇ ਨਾਲ ਜੋੜਾਂਗੇ ਜੇਬਾਂ ਨੂੰ ਨਾ। ਪਹਿਲਾਂ ਹੇਠਾਂ ਤੋਂ ਸਿਉਣ ਤਾਂਹ ਨੂੰ ਆਊਗੀ। ਜਦੋਂ ਆਪਾਂ ਆਹ ਪਾਸਾ ਲਾਉਣਾ ਨਾ, ਆਹ ਧਿਆਨ ਰੱਖਿਆ ਕਰੋ ਵੀ ਆਹ ਜਿਹੜਾ ਛੋਟਾ ਪਾਸਾ ਆਪਣਾ ਉੱਪਰ ਹੋਣਾ ਚਾਹੀਦਾ ਜਦੋਂ ਸਿਉਣ ਆਪਾਂ ਲਾਉਣੀ ਸ਼ੁਰੂ ਕਰਨੀ ਥੱਲਿਓਂ ਤਾਂਹ ਨੂੰ, ਤੇ ਜਦੋਂ ਤਾਂਹਾਂ ਤੋਂ ਥੱਲੇ ਨੂੰ ਆਵੇ ਉਦੋਂ ਦੂਜਾ ਪਾਸਾ ਥੱਲੇ ਹੋਵੇ, ਹਨਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ।
ਚਲੋ ਜੇਬ ਇੱਥੇ ਆ ਗਈ ਨਾ, ਐ ਸੂਈ ਰੋਕ ਕੇ ਹੁਣ ਬਸ ਐਂ ਧਿਆਨ ਰੱਖਣਾ ਆਪਾਂ ਵੀ ਆਹ ਜਦੋਂ ਸਿਉਣ ਆਪਣੀ ਲੰਘੂਗੀ, ਆਹ ਜੇਬ ਦੇ ਨਾਲ ਦੀ ਨਾ, ਇਹਦੇ ਉੱਤੇ ਨਹੀਂ ਜਾਣੀ, ਟੋਹ ਟੋਹ ਕੇ ਹੱਥ ਦੇ ਨਾਲ ਸਿਉਣ ਲਾਉਣੀ, ਇਹਦੇ ਨਾਲ ਨਾਲ ਦੀ ਜਾਊਗੀ ਤਾਂ ਕਿ ਜੇਬ ਵੀ ਨਾ ਬੰਦ ਹੋਵੇ, ਠੀਕ ਆ, ਤੇ ਸਿਉਣ ਵੀ ਆਪਣੀ ਲੱਗ ਜੇ ਪੂਰਾ। ਬਸ ਆਹ ਸਿਉਣ ਨੂੰ ਧਿਆਨ ਨਾਲ ਲਾਉਣਾ, ਬਾਕੀ ਹੋਰ ਸਾਰਾ ਕੁਝ ਸੌਖਾ ਹੈਗਾ। ਆਹ ਜਦੋਂ ਸਿਉਣ ਲਾਉਣੀ ਹੈ ਤੁਸੀਂ ਟੋਹ ਟੋਹ ਕੇ ਲਾਉਣੀ ਹੈ ਬਸ, ਵੀ ਜਦੋਂ ਜੇਬ ਦੇ ਨਾਲ ਦੀ ਮਸ਼ੀਨ ਜਾਂਦੀ ਆ, ਕਈ ਵਾਰੀ ਕੀ ਹੁੰਦਾ ਜੇਬ ਦੇ ਉੱਪਰ ਸਿਉਣ ਚੜ੍ਹ ਜਾਂਦੀ ਆ, ਫਿਰ ਜੇਬ ਬੰਦ ਹੋ ਜਾਂਦੀ ਆ। ਇਹ ਸਾਡੇ ਤੋਂ ਵੀ ਬੰਦ ਹੋ ਜਾਂਦੀ ਇਕੱਲੀਆਂ, ਇਹ ਨਹੀਂ ਹੈ ਵੀ ਭੈਣ ਤੁਹਾਡੇ ਤੋਂ ਵੀ ਬੰਦ ਹੋ ਜਾਂਦੀ ਆ। ਜੇ ਅਸੀਂ ਨਹੀਂ ਧਿਆਨ ਰੱਖਾਂਗੇ ਤਾਂ ਸਾਡੇ ਤੋਂ ਵੀ ਜੇਬ ਬੰਦ ਹੋ ਜਾਂਦੀ ਹੈ ਨਾ। ਸ਼ੁਰੂ ਸ਼ੁਰੂ ਜਦੋਂ ਆਪਾਂ ਸਿੱਖਦੇ ਹਾਂ ਤਾਂ ਕਿਸੇ ਤੋਂ ਵੀ ਜੇਬ ਬੰਦ ਹੋ ਜਾਂਦੀ ਹੈ, ਐਵੇਂ ਨਿਸ਼ਾਨ ਲਾ ਕੇ ਜਾਂ ਆਪਾਂ ਮਚਾਕ ਘਸਾ ਲਿਆ ਕਰੋ, ਤੁਹਾਨੂੰ ਪਤਾ ਹੀ ਲੱਗ ਜਾਂਦਾ ਅੰਦਾਜ਼ੇ ਨਾਲ ਵੀ ਇੱਥੇ ਜੇ ਜੇਬ ਆਈ ਐ। ਹੁਣ ਆਪਾਂ ਇੱਥੇ ਰੋਕਾਂਗੇ। ਹੁਣ ਜਿਹੜਾ ਦੂਜਾ ਪਾਸਾ ਉਹ ਤਾਂ ਤੋਂ ਥੱਲੇ ਨੂੰ ਜਾਵਾਂਗੇ ਸਿਉਣ। ਆ ਲਓ ਇੱਥੇ ਇਸ ਤਰ੍ਹਾਂ ਦੇਖੋ, ਦੋਨੇ ਲੜ ਇੱਕੋ ਜਿਹੇ ਕਰ ਲਏ, ਤਾਂ ਤੋਂ ਹੁਣ ਜਿਹੜਾ ਕੀ ਹੋਊਗਾ ਥੱਲੇ ਨੂੰ ਚੱਲਾਂਗੇ ਸਿਉਣ ਲਾਉਂਦੇ ਲਾਉਂਦੇ। ਬਾਕੀ ਸਾਰਾ ਕੁਝ ਸੇਮ ਹੀ ਹੁੰਦਾ ਵਾ ਹਨਾ। ਵੀਡੀਓ ਵੀ ਲਗਭਗ ਆਪਣੀ 13-14 ਮਿੰਟਾਂ ਦੀ ਹੋਊਗੀ। ਜੇ ਕਿਸੇ ਭੈਣ ਨੂੰ ਕੋਈ ਨਹੀਂ ਇਤਰਾਜ਼ ਵੀਡੀਓ ਲੰਬੀ ਦਾ ਤਾਂ ਉਹ ਜ਼ਰੂਰ ਦੱਸਿਆ ਕਰੋ ਬਈ ਪੂਰੀ ਵੀਡੀਓ ਬਣਾ ਦਿਆ ਕਰੋ ਹਨਾ, ਸਾਨੂੰ ਕੋਈ ਇਤਰਾਜ਼ ਨਹੀਂ। ਪਹਿਲਾਂ ਆਪਾਂ ਇਹਨੂੰ ਸੈੱਟ ਕਰ ਲਈਏ ਚੰਗੀ ਤਰ੍ਹਾਂ ਖਿੱਚ ਕੇ। ਜੇ ਆਪਣੇ ਕੋਲੇ ਇੰਟਰਲੌਕ ਕੋਲੇ ਪਈ ਹੋਵੇ ਨਾ ਤੇ ਪਹਿਲਾਂ ਇਸ ਸਿਉਣ ਤੇ ਖਿੱਚ ਕੇ ਮਾਰਨੀ ਹੁੰਦੀ ਸਿਉਣ ਇੰਟਰਲੌਕ, ਤਾਂ ਕਿ ਸਫਾਈ ਪੂਰੀ ਆਵੇ। ਬਸ ਆਹ ਸਿਉਣ ਲਾਉਣ ਵੇਲੇ ਥੋੜ੍ਹਾ ਧਿਆਨ ਰੱਖਣਾ, ਜਿੱਥੇ ਆਹ ਮੈਂ ਲਾ ਰਿਹਾ ਨਾ ਵੀ ਇੱਥੇ ਜੇਬ ਦੇ ਉੱਪਰ ਦੀ ਸਿਉਣ ਮਸ਼ੀਨ ਚੜ੍ਹਨ ਦਾ ਡਰ ਰਹਿੰਦਾ ਗਾ, ਹੋਰ ਕੁਛ ਨਹੀਂ ਹੈ ਨਾ ਵੀ ਜੇਬ ਬੰਦ ਨਾ ਹੋ ਜੇ ਮੂੰਹ। ਐ ਨਿਸ਼ਾਨੀ ਲਾ ਲਿਆ ਕਰੋ ਜਿਵੇਂ ਪੇਚਕਸ ਮਾਰਿਆ ਨਾ ਮੈਂ ਐ ਇਸ ਤਰ੍ਹਾਂ ਟੋਹ ਟੋਹ ਕੇ ਲਾਉਣੀ ਬਸ। ਆਹ 6.5 ਇੰਚ ਦਾ ਗੈਪ ਹੁੰਦਾ ਬਸ, ਇੰਨਾ ਕੀ ਗੱਲਾਂ ਧਿਆਨ ਨਾਲ ਲਾਉਣਾ ਵੀ ਜੇਬ ਬੰਦ ਨਾ ਹੋ ਜਾਵੇ ਵੀ ਤਾਂ। ਲਓ, ਜਦੋਂ ਵੀ ਮਸ਼ੀਨ ਰੋਕਣੀ ਹੈ ਸੂਈ ਆਪਣੀ ਥੱਲੇ ਹੋਣੀ ਚਾਹੀਦੀ ਕੱਪੜੇ ਦੇ ਵਿੱਚ। ਦੋਨੇ ਨਾਲ ਇੱਕੋ ਜਿਹੇ ਕਰਕੇ 4 ਨੰਬਰ ਦਾ ਦਬਾਅ ਰੱਖਣਾ। ਇੱਥੇ ਆਪਣੇ ਨਾ ਨੰਬਰ ਲਿਖੇ ਹੁੰਦੇ 1 2 3 4 ਹਨਾ, ਤਾਂ ਡੂੰਘਾ ਜਿਹੜਾ ਦਬਾਅ ਰੱਖਣਾ ਉਹ 4 ਨੰਬਰ ਦਾ। ਜਦੋਂ ਮਸ਼ੀਨ ਰੋਕਣੀ ਹੈ ਸੂਈ ਥੱਲੇ, ਚਲੋ ਹੁਣ ਜਦੋਂ ਆਪਾਂ ਜੇਬਾਂ ਲਾਉਣੀਆਂ ਨਾ, ਇਹਨੂੰ ਨਾਲ ਸਿਉਣ ਲਾ ਕੇ ਬੰਦ ਕਰ ਲਿਆ ਕਰੋ। ਕਈ ਭੈਣਾਂ ਕੀ ਕਰਦੇ, ਇਹਨੂੰ ਅੱਡ ਛੱਡ ਦਿੰਦੇ ਨਾ, ਤਾਂ ਉਹ ਲਾਸਟਿਕ ਪਾਉਣ ਵੇਲੇ ਆਏ ਹੋਏ ਨੇ। ਆਹ ਹੁਣ ਤੁਹਾਡੇ ਸਾਹਮਣੇ ਪੂਰਾ ਧਿਆਨ ਦੇ ਨਾਲ ਦੇਖੋ ਵੀਡੀਓ ਨੂੰ। ਇੱਕ ਦੋ ਚੀਜ਼ਾਂ ਜਿਹੜੀਆਂ ਖਾਸ ਹੁੰਦੀਆਂ ਧਿਆਨ ਨਾਲ ਦੇਖਣ ਵਾਲੇ ਐ। ਇੱਕ ਤਾਂ ਸਿਉਣ ਨੂੰ ਵੱਡੇ ਪਾਸੇ ਨੂੰ ਮੋੜ ਦੇਣ ਨੂੰ, ਠੀਕ ਆ, ਐਂ ਧਰਾਂਗੇ ਆਪਾਂ ਥੱਲਿਓਂ ਪੂਰਾ ਧਿਆਨ ਦੇ ਨਾਲ। ਮੈਂ ਕੋਸ਼ਿਸ਼ ਕਰੂੰਗਾ ਵੀ ਤੁਹਾਨੂੰ ਸੌਖੀ ਸਮਝ ਲੱਗ ਜੇ। ਥੋੜਾ ਹੇਠੋਂ ਕਰਕੇ ਧਰ ਲਿਆ ਕਰੋ ਐ, ਜੇਬ ਤੋਂ ਥੋੜਾ ਹੇਠੋਂ ਪੱਕਾ ਕਰਕੇ ਤੋਰ ਲੈਣਾ ਆਪਾਂ। ਆਹ ਆ ਗਈ ਆਪਣੀ ਜੇਬ ਇੱਥੇ, ਆਹ ਸਿਉਂ ਤੁਹਾਨੂੰ ਦਿਸ ਰਹੀ ਹੋਵੇ, ਇੱਥੋਂ ਆਪਾਂ ਐਂ ਕਰਕੇ ਪੱਕਾ ਕਰਦੇ ਦੋਨੇ ਲੜਾਂ ਤੇ। ਪਹਿਲੇ ਪਾਸੇ ਆਪਾਂ ਸਿਉਣ ਲਾ ਰਹੇ ਹਾਂ, ਹੁਣ ਆਹ ਉਰਲਾ ਪਾਸਾ ਜਿੱਧਰ ਆਪਾਂ ਲਾਇਆ ਸੀਗਾ, ਆਹ ਪਹਿਲੇ ਪਾਸੇ ਕਿਨਾਰੇ ਕਿਨਾਰੇ ਤੇ, ਠੀਕ ਹੈ। ਸੂਈ ਥੱਲੇ, ਹਾਂ, ਸਿਉਣ ਦੇ ਵਿੱਚ ਸਿਉਣ ਨਾ ਪੈਸ ਲੋਟ ਪਾਉਣੀ ਆ। ਦੇਖੋ ਜਿਵੇਂ ਆਹ ਪਾਈ ਹੋਈ ਹੈ ਐ, ਇਹ ਐ, ਠੀਕ ਹੈ, ਐ ਉੱਤੇ ਪਾਵਾਂਗੇ ਆਪਾਂ। ਐ ਵਿੱਚ ਸਿਉਣ ਦੇ ਸਿਉਣ ਪਾ ਦਿਆ ਕਰੋ, ਪੱਕਾ ਹੋ ਜਾਂਦਾ ਕੰਮ, ਮੁੜ ਕੇ ਇੱਥੋਂ ਲੋਰ ਉਧੜਦੀ ਨਹੀਂ। ਇਸ ਤਰ੍ਹਾਂ ਹੁਣ ਆਪਾਂ ਕੀ ਕਰਨਾ, ਆਹ ਜਿਹੜੀ ਆਪਣੀ ਜੇਬ ਆ ਮੈਂ ਤੁਹਾਨੂੰ ਦੱਸਿਆ ਨਾ, ਇਹਨੂੰ ਕੀ ਕਰਨਾ, ਇੱਥੋਂ ਦੀ ਸਿਉਣ ਮਾਰਦੇ ਬਾਹਰ ਦੀ। ਇਹ ਸਿਉਣ ਬਾਹਰ ਨਹੀਂ ਕਿਸੇ ਵੀ ਦੀਂਹਦੀ ਕਿਤੇ, ਤੁਸੀਂ ਸਮਝੋ ਵੀ ਹਨਾ ਦਿਸੂਗੀ, ਲਾਸਟਿਕ ਦੇ ਵਿੱਚ ਹੀ ਆ ਜੂਗੀ। ਇਹਦੇ ਨਾਲ ਕੀ ਜੇਬ ਵੱਜ ਜਾਊਗੀ। ਇਹ ਆ ਜੇਬ ਤੁਹਾਡੀ ਗਈ ਵੱਜ, ਘੋੜਾ ਉੱਪਰ, ਧਾਗਾ ਕੱਟ ਕੇ, ਲਓ ਜੀ। ਇਸੇ ਤਰ੍ਹਾਂ ਹੀ ਆਪਾਂ ਦੂਸਰੀ ਜੇਬ ਲਾ ਦਾਂਗੇ। ਬਾਕੀ ਜੇ ਸਮਝ ਲੱਗੀ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਓ ਭੈਣ ਬਣ ਕੇ ਵੀ ਹਾਂ ਬਾਈ ਸਾਨੂੰ ਸਮਝ ਲੱਗ ਗਈ, ਨਾ ਲੱਗੀ ਫਿਰ ਵੀ ਕੋਈ ਗੱਲ ਨਹੀਂ ਹੈ ਨਾ, ਨਹੀਂ ਸੰਗਣਾ, ਦੁਬਾਰੇ ਫਿਰ ਆਪਾਂ ਤੁਹਾਨੂੰ ਜੇਬਾਂ ਲਾ ਕੇ ਦਿਖਾ ਦਾਂਗੇ। ਇਸੇ ਤਰ੍ਹਾਂ ਹੀ ਕਿਸੇ ਹੋਰ ਪਜਾਮੇ ਦੀ, ਜਿਵੇਂ ਅੱਜ ਆਪਾਂ ਲੋਅਰ ਦੀਆਂ ਲਾਈਆਂ, ਇਸੇ ਤਰ੍ਹਾਂ ਹੀ ਕਿਸੇ ਹੋਰ ਪਜਾਮੇ ਦੀਆਂ ਲਾ ਕੇ ਦਿਖਾ ਦਾਂਗੇ। ਬਾਕੀ ਬਾਹਾਂ ਵਾਲੀ ਗੱਲ ਵੀ ਮੈਨੂੰ ਯਾਦ ਹੀ ਹੈ ਨਾ, ਤਾਂ ਆਪਾਂ ਨੂੰ ਇਹ ਵੀਡੀਓ ਇੱਥੇ ਸਮਾਪਤ ਕਰਨੀ ਪੈ ਰਹੀ ਹੈ ਕਿਉਂਕਿ ਕੋਈ ਨਾ ਗਾਹਕ ਆ ਗਿਆ, ਤਾਂ ਆਪਾਂ ਕਦੇ ਫਿਰ ਪਾਵਾਂਗੇ। ਮਿਲਦੇ ਹਾਂ ਜਲਦੀ ਕੋਈ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।